ਇਤਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧਮਾਨ ਵੱਲੋਂ ਨਿੱਗਾ ਨਿੱਗਾ ਸਵਾਗਤ ਹੈ ਜੀ ਹਾਰੇ ਕਾ ਸਹਾਰਾ ਖਾਟੂ ਸ਼ਾਮ ਹਮਾਰਾ ਸੋ ਖਾਟੂ ਸ਼ਾਮ ਜੀ ਦੇ ਮੰਦਰ ਦੇ ਵਿੱਚ ਖੜੇ ਆ ਜੋ ਵਾਰਡ ਨੰਬਰ 14 ਕੁਰਾਲੀ ਦੇ ਵਿੱਚ ਜੋ ਥੋੜੀ ਦੇਰ ਪਹਿਲਾਂ ਹੀ ਇਸ ਮੰਦਰ ਦੇ ਵਿੱਚ ਖਾਟੂ ਸ਼ਾਮ ਜੀ ਦੀ ਮੂਰਤੀ ਸਥਾਪਨਾ ਹੋਈ ਹੈ ਸੋ ਇੱਥੇ 4 ਮਈ ਨੂੰ ਇੱਕ ਬਹੁਤ ਹੀ ਵੱਡਾ ਸੰਗੀਤਨ ਕਰਵਾਇਆ ਜਾ ਰਿਹਾ ਹੈ ਸ਼ਾਮ ਪ੍ਰੇਮੀ ਮੰਡਲ ਦੇ ਵੱਲੋਂ ਅੱਜ ਇਸ ਸੰਗੀਤਨ ਦਾ ਕਾਰਡ ਰਿਲੀਜ਼ ਕੀਤਾ ਜਾ ਰਿਹਾ ਹੈ ਤੁਹਾਨੂੰ ਇਸ ਕਾਰਡ ਦੀਆਂ ਤਸਵੀਰਾਂ ਵੀ ਦਿਖਾਉਨੇ ਆ ਅਤੇ ਜੋ ਸ਼ਾਮ ਪ੍ਰੇਮੀ ਮੰਡਲ ਦੇ ਆਧੇਦਾਰ ਨੇ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਤੇ ਆਓ ਫਿਰ ਦਿਖਾਉਨੇ ਆ ਤੁਹਾਨੂੰ ਇਹ ਪੂਰੀ ਜਾਣਕਾਰੀ ਕੀ ਜੀ ਜੋ 4 ਮਈ ਨੂੰ ਇੱਕ ਬਹੁਤ ਵੱਡਾ ਜੋ ਸ਼੍ਰੀ ਸ਼ਾਮ ਸੰਕੀਰਤਨ ਹੋਣ ਜਾ ਰਿਹਾ ਉਹਦੇ ਬਾਰੇ ਕੀ ਕਹਿਣਾ ਅੱਜ ਤੁਸੀਂ ਇਹ ਕਾਰਡ ਵੀ ਰਿਲੀਜ਼ ਕੀਤਾ ਬੋਲੋ ਖਾਟੂ ਨਰੇਸ਼ ਕੀ ਜੈ ਹਾਰੇ ਕੇ ਸਾਰੇ ਕੀ ਜੈ ਕਰਨੇ ਵਾਲਾ ਵੀ ਸ਼ਾਮ ਕਰਾਣੇ ਵਾਲਾ ਵੀ ਸ਼ਾਮ ਸ਼੍ਰੀ ਸ਼ਾਮ ਪ੍ਰੇਮੀ ਮੰਡਲ ਕੁਰਾਲੀ ਵੱਲੋਂ ਔਰ ਸਾਰੇ ਹੀ ਸ਼ਹਿਰ ਦੇ ਸਹਿਯੋਗ ਦੇ ਨਾਲ ਇੱਕ ਧਾਰਮਿਕ ਪ੍ਰੋਗਰਾਮ ਕਰਾਇਆ ਜਾ ਰਿਹਾ ਖਾਟੂ ਸ਼ਾਮ ਜੀ ਦਾ 4 ਮਈ ਦਿਨ ਸ਼ਨੀਵਾਰ 11 ਸਵਾਲੀ ਰਾਤ ਕੀਰਤਨ ਸਾਰੀ ਰਾਤ ਮ제 ਕੀ ਬਾਤ ਲੰਗਰ ਸਾਰੀ ਰਾਤ ਦੇ ਤਹਿਤ ਇੱਕ ਪ੍ਰੋਗਰਾਮ ਕਰਾਇਆ ਜਾ ਰਿਹਾ ਜਿਸ ਦੇ ਵਿੱਚ ਪਰਵਿੰਦਰ ਪਲਕ ਜੀ ਫਤਿਹਾਬਾਦ ਤੋਂ ਔਰ ਮਾਸਟਰ ਨੂਰ ਮੈਰਾਜੀ ਅਮਰitsar ਤੋਂ ਆਪਣੇ ਭਜਨਾਂ ਦੇ ਨਾਲ ਗੁਣਗਾਨ ਕਰਨਗੇ ਔਰ ਸੰਗਤਾਂ ਨੂੰ ਨਿਹਾਲ ਕਰਨਗੇ ਜੀ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸ਼੍ਰੀ ਸ਼ਾਮ ਪ੍ਰੇਮੀ ਮੰਡਲ ਕੁਰਾਲੀ ਦਾ ਸਹਿਯੋਗ ਦਿੰਦੇ ਹੋਏ ਵੱਧ ਤੋਂ ਵੱਧ ਤਾਦਾਦ ਦੇ ਵਿੱਚ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ ਜੈ ਸ਼੍ਰੀ ਸ਼ਾਮ ਜੈ ਸ਼੍ਰੀ ਸ਼ਾਮ ਜੀ ਟਾਈਮਿੰਗ ਕੀ ਹੈ ਜੀ ਟਾਈਮਿੰਗ 8 ਵਜੇ ਤੋਂ ਲੈ ਕੇ ਪ੍ਰਭੂ ਇਸ਼ਾ ਤੱਕ ਚੱਲੇਗੀ ਜੀ ਜੀ ਕੋਈ ਪੰਡਾਰੇ ਦਾ ਪ੍ਰੋਗਰਾਮ ਵੀ ਹੈ ਮਜੇ ਕੀ ਬਾਤ ਲੰਗਰ ਸਾਰੀ ਰਾਤ ਸਥਾਨ ਕੀ ਹੋਵੇਗਾ ਸਥਾਨ ਖਾਟੂ ਸ਼ਾਮਧਾਮ ਵਾਰਡ ਨੰਬਰ 14 ਲਾਲਾ ਵਾਲੇ ਪੀਰ ਦੇ ਸਥਾਨ ਦੇ ਨਜ਼ਦੀਕ ਸਾਹਮਣੇ ਗਰਾਊਂਡ ਵਿੱਚ ਮਰੰਡਾ ਰੋਡ ਤੇ ਮੋਰਿੰਡਾ ਰੋਡ ਕੁਰਾਲੀ ਜੀ ਜਿਹੜਾ ਪੋਸਟਰ ਰੀਲਿਸ ਕੀਤਾ ਗਿਆ ਹੈ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ ਜੈ ਸ਼੍ਰੀ ਸ਼ਾਮ ਮੈਂ ਸਭੀ ਸ਼ਾਮ ਭਗਤੋਂ ਸੇ ਨਿਵੇਦਨ ਕਰਤਾ ਹੂੰ ਕਿ ਪਿਛਲੇ ਸਾਲ ਕੀ ਤਰ੍ਹਾਂ ਇਸ ਵਰਸ਼ ਵੀ ਸ਼ਿਸ਼ਿਆ ਮੰਡਲ ਕੋਰਾਲੀ ਕੀ ਔਰ ਸੇ ਭਵੇ संकीर्तन होने जा रहा है और सबसे बड़ी बात यह है कि जैसा कि हमने पिछले साल स्टेज पर से अनाउंस किया था कि श्याम प्रेमी मंडल और आप सभी नगर निवासियों के सहयोग से बहुत ही भव्य मंदिर बनकर तैयार हो चुका है और आप सभी से निवेदन करता हूँ आइए चार मई को आपका स्वागत है और प्रभु श्याम के चरणों में हाजिरी लगाएं और अपने जीवन को सफल बनाएं क्योंकि प्रभु की कृपा से ही मैंने कई संस्थाओं के साथ पहले भी काम किया है और कई संस्थाओं के साथ जुड़ा भी हुआ हूँ लेकिन पहली बार ऐसा देखने को मिला है कि एक साल के अंदर क्योंकि करने वाला भी श्याम करवाने वाला भी श्याम तो ये हमारे लिए बहुत बड़ी बात है कि शहर के अंदर ऐसा भव्य मंदिर पहले ऐसे एक साल के अंदर कोई भी मंदिर ऐसे नहीं बन पाया था तो जैसा कि प्रभु की इच्छा हुई और उन्होंने खाटू धाम से जो भक्त वहां तक नहीं पहुंच पाते उनके लिए भव्य मंदिर का निर्माण हुआ है तो मैं सभी श्याम प्रेमियों से एक बार फिर से निवेदन करता हूं कि आइए इस भव्य संकीर्तन में शामिल होकर अपने और अपने परिवार को सभी का आनंद ने और जय श्री श्याम जय श्री श्याम बिल्ला जी, जी बहुत बढ़िया प्रोग्राम हो जा रहा है तो की विचार ने ਸਭ ਤੋਂ ਪਹਿਲਾਂ જય શ્રી ਸ਼ਾਮ ਅਸੀਂ ਸਾਰੇ ਕੋਰਾਲੀ ਨਗਰ ਵਾਸੀ ਸ਼ਾਮ ਮੰਡਲੀ ਔਰ ਸੇ ਇਹਤਿਮਾਨ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਸ਼ਹਿਰ ਕੋਰਾਲੀ ਦੇ ਵਿੱਚ ਸ਼ਾਮ ਸਕਿਰਤਨ ਮੰਡਲ ਕੀ ਔਰ ਸੇ ਬਹੁਤ ਹੀ ਸੋਭਾਗਿਆ ਦੀ ਬਾਤ ਹੈ ਕਿ 4 ਮਈ ਦਿਨ ਸ਼ਨੀਵਾਰ ਕੋ बहुत श्रद्धा और धूमधाम से ये प्रोग्राम करवाया जा रहा है करवाने वाला भी शाम करने वाला भी शाम बोलो खाटू श्याम की हारे yes. के सहारे की yes. सभी शहरवासियों को श्याम प्रेमी मंडल की ओर से निमंत्रण दिया जाता है कि शनिवार वार्ड नंबर चौदह देविच खाटू धाम में आकर के इस कार्यक्रम की शोभा बढ़ाएं और अपना जीवन सफल बनाएं प्रभु की इच्छा के अनुसार रात आठ बजे से लेकर के प्रभु इच्छा तक ये कार्यक्रम चलेगा अतूट लंगर बरतेगा और आए इस कार्यक्रम की शोभा बढ़ाएं सभी कराली से श्याम प्रेमी प्रेमी को निमंत्रण दिया जाता कि बद तो मंडल का सहयोग किया जाए ਤਾਂ ਕਿ ਅੱਗੇ ਕੋ ਵੀ ਬਹੁਤ ਵਧੀਆ ਕਾਰਜਕ੍ਰਮ ਕਰਵਾਇਆ ਜਾਏ ਜੈ ਸ਼੍ਰੀ ਸ਼ਾਮ ਜੈ ਸ਼੍ਰੀ ਸ਼ਾਮ ਜੀ 4 ਮਈ ਨੂੰ ਜੀ ਸ਼ਾਮ ਬਾਬਾ ਦਾ ਕੀਰਤਨ ਰੱਖਿਆ ਗਿਆ ਜੀ ਰਾਤ ਨੂੰ ਤੇ ਇਹ ਕੀਰਤਨ 7:30 ਵਜੇ ਸ਼ੁਰੂ ਹੋ ਜੇਗਾ ਜੀ ਉਸ ਪ੍ਰੋਭੀ ਸ਼ਤਕ ਚੱਲੇਗਾ ਸੰਗਤ ਵਾਸਤੇ ਲੰਗਰ ਟੂ ਚੱਲੇਗਾ ਜੀ ਸੰਗਤ ਜੋ ਕਾਰਾਂ ਦੇ ਵਿੱਚ ਗੱਡੀਆਂ ਵਿੱਚ ਆਪਣੇ ਵਾਹਨ ਦੇ ਉਹਦੇ ਵਾਸਤੇ ਪਾਰਕਿੰਗ ਦਾ ਪੂਰਾ ਪ੍ਰਬੰਧ ਹੈ ਜੀ ਤੇ ਉਹਨਾਂ ਦੇ ਜੋੜਾ ਕਰਦਾ ਪੂਰਾ ਪ੍ਰਬੰਧ ਕੀਤਾ ਗਿਆ ਜੀ ਤੇ ਸਾਡੀ ਸਿਰਫ ਸੰਗਤ ਨੂੰ ਇਹ ਬੇਨਤੀ ਹੈ ਕਿ ਇਹ ਉਹਨਾਂ ਦਾ ਆਪਣਾ ਖੁੱਦ ਦਾ ਪ੍ਰੋਗਰਾਮ ਸਮਝ ਕੇ ਆਣ ਕਿ ਹੁਮ ਹੁਮਾ ਕੇ ਪਹੁੰਚਣ ਸ਼ੋਰ ਸ਼ਾਮ ਬਾਵਾ ਦਾ ਗੁਣਗਾਨ ਕਰਨ ਜੀ ਤੇ ਸਾਡਾ ਸਹਿਯੋਗ ਦੇਣ ਜੈ ਸ਼੍ਰੀ ਸ਼ਾਮ ਜੀ ਇਹ ਪ੍ਰੋਗਰਾਮ ਹੋ ਕਿੱਥੇ ਰਿਹਾ ਹੈ ਇਹ ਪ੍ਰੋਗਰਾਮ ਵਾਰਡ ਨੰਬਰ 14 ਲਾਲਾਵਾਲ ਪੀਰ ਨੇਰ ਮਰਿੰਡਾ ਰੋਡ ਉੱਥੇ ਹੋ ਰਿਹਾ ਤੇ ਮੈਂ ਉਸ ਫਿਰ ਖਾਟੂ ਦਾਮ ਮੰਦਿਰ ਦੇ ਬਿਲਕੁਲ ਸਾਹਮਣੇ ਗਰਾਊਂਡ ਹੈ ਜੀ ਉਸ ਦੇ ਵਿੱਚ ਮੰਦਿਰ ਉਸ ਦੇ ਵਿੱਚ ਇਹ ਪ੍ਰੋਗਰਾਮ ਕੀਤੇ ਰਿਹਾ ਇਹਦੀ ਇੱਕ ਲੋਕੇਸ਼ਨ ਵੀ ਦੱਸ ਦੋ ਮੇਨ ਰੋਡ ਤੋਂ ਇਹਦੀ ਇੱਕ ਲੋਕੇਸ਼ਨ ਇਹ ਕਹਿੰਦਾ ਜੀ ਆਪਣੇ ਮਰਿੰਡਾ ਰੋਡ ਤੇ ਮੈਗਨਸ ਰਸਟੋਰ ਆਂਦਾ ਹੈ ਮੈਗਨਸ ਤੋਂ ਥੋੜਾ ਜਿਹਾ ਅੱਗੇ ਜਾ ਕੇ ਸੱਜੇ ਹੱਥ ਨੀਚੇ ਨੂੰ ਸੜਕ ਉਤਰਦੀ ਹੈ ਉੱਥੇ ਫਿਰ ਬੋਰਡ ਲਗਾਇਆ ਗਿਆ ਬਾਕਾਇਦਾ ਖਾਟੂ ਦਾਮ ਮੰਦਿਰ ਦਾ ਉੱਥੇ ਤੇ ਲਾਈਟਿੰਗ ਸ਼ੁਰੂ ਹੋ ਜੇਗੀ ਉਸ ਦਿਨ ਤੇ ਕਿਸੇ ਸੰਗਤ ਨੂੰ ਕੋਈ ਦਿੱਕਤ ਨਹੀਂ ਹੋਏਗੀ ਪੂਰਾ ਪੂਰਾ ਉੱਥੇ ਮੈਪ ਬਣਿਆ ਤੇ ਤੇ ਜੇ ਅਸੀਂ ਜਿਹੜਾ ਇਹ ਕ ਮੈਪ ਵੀ ਪੂਰਾ ਬਣਾ ਦਿੱਤਾ ਗਿਆ ਹੈ ਵੀ ਕਿੱਦਾਂ ਕਿੱਦਾਂ ਮੰਦਿਰ ਚ ਪਹੁੰਚਣਾ ਹੈ ਜੀ ਜੇ ਕਿਸੇ ਭਗਤ ਨੇ ਕੋਈ ਜ਼ਿਆਦਾ ਜਾਣਕਾਰੀ ਲੈਣੀ ਹੋਵੇ ਉਸ ਦੇ ਲਈ ਕੋਈ ਫੋਨ ਨੰਬਰ ਵੀ ਜਾਰੀ ਕਰਿਆ ਹੈ ਹਾਂਜੀ ਬਿਲਕੁਲ ਜੀ ਜੇ ਕਿਸੇ ਭਗਤ ਨੇ ਕੋਈ ਵੀ ਅੱਗੇ ਫੋਨ ਨੰਬਰ ਜਾਰੀ ਕਰਿਆ ਸਾਰੇ ਸਾਰੇ ਫੋਨ ਨੰਬਰ ਹੈ ਜੀ ਕਿਸੇ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਹੋਵੇ ਤਾਂ ਫੋਨ ਕਰ ਸਕਦਾ ਹੈ ਜੀ ਕਿਸੇ ਨੰਬਰ ਤੇ ਵੀ ਜੀ ਤੇ ਅਸੀਂ ਮੈਂ ਆਪਣੇ ਪੂਰੇ ਸ਼ਾਮ ਪ੍ਰੇਮੀ ਮੰਡਲ ਵੱਲੋਂ ਕਰਾਲੀ ਦੀ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹੈ ਜੈ ਸ਼੍ਰੀ ਸ਼ਾਮ ਜੀ ਹਾਂਜੀ ਰਾਜਨ ਜੀ ਸੋ ਇਹ ਪ੍ਰੋਗਰਾਮ ਹੋਣ ਜਾ ਰਿਹਾ ਕਾਫੀ ਇਕੱਠ ਵੀ ਇੱਥੇ ਇਸ ਪ੍ਰੋਗਰਾਮ ਦੇ ਵਿੱਚ ਹੋਵੇਗਾ ਦੇਖਣ ਨੂੰ ਮਿਲੇਗਾ ਤੇ ਇਹਦੇ ਪ੍ਰਬੰਧ ਕਿਵੇਂ ਦੇ ਹੋਣਗੇ ਪਹਿਲਾਂ ਸਾਡੇ ਸ਼੍ਰੀ ਸ਼ਾਂਤ ਪ੍ਰੇਮੀ ਮੰਡਲ ਵੱਲੋਂ ਸਾਰੇ ਪੱਤਰਕਾਰਾਂ ਨੂੰ ਸਾਰੇ ਨਿਊ ਚੈਨਲ ਨੂੰ ਬਹੁਤ-ਬਹੁਤ ਮੁबारकਾ ਜੀ ਇਸ ਪ੍ਰੋਗਰਾਮ ਦੀ ਹੈ ਜੀ ਤੇ ਸਾਡੇ ਮੰਡਲ ਵੱਲੋਂ ਸ਼੍ਰੀ ਸ਼ਾਂਤ ਪ੍ਰੇਮੀ ਮੰਡਲ ਵੱਲੋਂ ਤੇ ਸਾਡੇ ਪ੍ਰਬੰਧ ਤੇ ਪੂਰੇ ਹੋਣਗੇ ਜੀ ਇਹਦੇ ਵਿੱਚ ਆਪਣੀ ਲੰਗਰ ਕਰਦੀ ਸੇਵਾ ਤੇ ਜੁੱਤੇ ਦੀ ਸੇਵਾ ਤੇ ਉਸ ਤੋਂ ਬਾਅਦ ਇਤਰ ਵਰਸ਼ਾ ਜੀ ਤੇ ਉਸ ਤੋਂ ਫੁੱਲਾ ਫੁੱਲਾਂ ਦੀ ਵਰਸ਼ਾ ਜੀ ਤੇ ਅਟੌਰ ਤ ਵਰਤੇਗੀ ਹਾਰੇ ਕੇ ਸਾਰੇ ਕੀ ਜੈ ਸ਼ਾਮਾ बाबा ਕੀ ਜੈ ਤਿੰਨ ਬਾਂਧ ਹਰੀ ਕੀ ਜੈ ਖਾਟੂ ਨਰੇਸ਼ ਕੀ ਜੈ ਹਾਂਜੀ ਗੋਪੀ ਰਾਣਾ ਜੀ ਇਹ ਜੋ ਬਹੁਤ ਹੀ ਵਧੀਆ ਇੱਕ ਪ੍ਰੋਗਰਾਮ ਹੋਣ ਜਾ ਰਿਹਾ ਕਰਾਲੀ ਦੇ ਵਿੱਚ ਦੂਸਰਾ ਪ੍ਰੋਗਰਾਮ ਹੈ ਇਹ ਕੀ ਕਹਿਣਾ ਤੁਹਾਡਾ ਪਹਿਲੇ ਸਭੀ ਨਗਰ ਨਿਵਾਸੀਓ ਕੋ ਮੇਰੀ ਮੇਰੀ ਤਰਫ ਸੇ ਜੈ ਸ਼੍ਰੀ ਸ਼ਾਮ ਔਰ ਜੈ ਸ਼੍ਰੀ ਰਾਮ मैं आप सभी को बताना चाहूँगा कि जो ये श्री श्याम संकीर्तन मंडल है इन्होंने बहुत ही अच्छे से यहाँ पे मंदिर का आयोजन किया आ, अभी हमारे जो नोनी भी, जो भी है जीते जो हमारे रामलीला कमेटी के डायरेक्टर भी हैं उन्होंने भी बताया कि एक साल के अंदर मंदिर का बनना पॉसिबल नहीं था कहने कहने की बात यह है कि अगर शाम का सहारा है शाम का आशीर्वाद है तो ही मंदिर संपूर्ण करने की आज्ञा दी जाती है तो इसी चीज़ से मैं आपको बताना चाहूँगा कि यहाँ पर चार मई को यहाँ पे बहुत भव्य जागरण कराया जा रहा है श्याम जी का और आ, मैं सभी को नगर निवासियों को कहना चाहूँगा कि हुम हुमाकर यहाँ पे नगर आ, उसमें श्याम जागरण में शामिल हो और खाटू श्याम जी का आशीर्वाद पाए जय श्री श्याम जय श्री श्याम ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਕਰਾਲੀ ਸ਼ਹਿਰ ਦੇ ਵਿੱਚ ਜਾਗਰਣ ਪਾਰਟੀਆਂ ਨੇ ਮੰਡਲੀਆਂ ਨੇ ਸੋ ਉਹਨਾਂ ਤੱਕ ਵੀ ਇਹ ਜੋ ਤੁਹਾਡੇ ਕਾਰਡ ਪਹੁੰਚਾਏ ਜਾਣਗੇ ਸਭ ਤੋਂ ਪਹਿਲਾਂ ਤਾਂ ਧਿਮਾਨ ਸਾਹਿਬ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦੇ ਆ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਜਿੰਨੀਆਂ ਵੀ ਸ਼ਹਿਰ ਦੇ ਵਿੱਚ ਨੇ ਸਾਡਾ ਸਾਰੇ ਹੀ ਰਲ ਕੇ ਸਹਿਯੋਗ ਕਰਨ ਜੀ ਔਰ ਸਾਨੂੰ ਸਭ ਦੀ ਹੀ ਜ਼ਰੂਰਤ ਹੈ ਔਰ ਸਭ ਨੂੰ ਹੀ ਕਾਰਡ ਪਹੁੰਚੇਗਾ ਜੀ ਖੁੱਲਾ ਨਿਮੰਤਰਣ ਹੈ ਖੁੱਲਾ ਸੱਦਾ ਹੈ ਬਾਬਾ ਜੀ ਦਾ ਅਸੀਂ ਹਰ ਇੱਕ ਧਾਰਮਿਕ ਸੰਸਥਾ ਨੂੰ ਕਾਰਡ ਦੇਣ ਜਾਵਾਂਗੇ ਪਰਸੋਂ ਤੋਂ ਜੀ ਉਹ ਕਰਾਲੀ ਤੋਂ ਇਲਾਵਾ ਵੀ ਸੰਗਤਾਂ ਬਾਹਰ ਬਾਹਰ ਦੀ ਵੀ ਸਨੇਹ ਲੱਗਣ ਹਾਂਜੀ ਬਿਲਕੁਲ ਲੱਗਣਗੇ ਜੀ ਮੋਰਿੰਡਾ ਹੋ ਗਿਆ ਜਿਵੇਂ ਖਰੜ ਹੋ ਗਿਆ ਖਿਦਰਾਬਾਦ ਹੋ ਗਿਆ ਸੋਤਲ ਹੋ ਗਿਆ ਜਿੱਥੇ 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 ਜਿੱ ਸੰਗੀਤਨ ਦਾ ਪ੍ਰਚਾਰ ਕਰ ਰਹੇ ਹੋ ਸੋ ਕੀ ਕਹਿਣਾ ਤੁਹਾਡਾ ਹੈ ਬਹੁਤ ਅੱਛੀ ਗੱਲ ਹੈ ਜੀ ਕੋਈ ਬੰਦਾ ਧਰਮ ਨਾਲ ਜੁੜੇ ਅੱਛਾ ਕੰਮ ਕਰੇ ਗੁਰਬਾਣੀ ਨਾਲ ਜੁੜੇ ਨਾਮ ਸਿਮਰਨ ਨਾਲ ਜੁੜੇ ਉਤੋਂ ਵੱਡੇ ਕੋਈ ਗੱਲ ਨਹੀਂ ਧਰਮ ਸਾਰੇ ਅੱਛੇ ਹੈ ਸਾਰੇ ਸਮਾਨਯੋਗ ਹੈ ਕੋਈ ਪਰਮਾਤਾ ਦਾ ਨਾਮ ਜਪੇ ਸਿਮਰਨ ਨਾਲ ਜੁੜੇ ਬਹੁਤ ਅੱਛੀ ਗੱਲ ਹੈ ਬਹੁਤ ਅੱਛਾ ਲੱਗਦਾ ਹੈ ਲੋਕ ਪੁੱਛਦੇ ਆ ਲੋਕ ਫੋਟੋਆਂ ਵੀ ਖਿੱਚਦੇ ਮੈਂ ਅੱਜ ਕੜੂਆ ਵੀ ਗਿਆ ਔਰ ਪਿੰਡਾਂ 'ਚ ਵੀ ਜਾਂਦਾ ਬਹੁਤ ਅੱਛੀ ਗੱਲ ਹੈ ਬੱਚੇ ਨਾਮ ਨਾਲ ਜੁੜਨ ਬੱਚਾ ਨੂੰ ਜਿਹੜੀ ਧਰਮ ਦੀ ਗੱਲ ਪਤਾ ਚੱਲੇ ਵੀ ਹਾਂ ਸਾਡਾ ਇਤਿਹਾਸ ਕੀ ਆਏ ਤੇ ਜਾਂਦੇ ਆ ਲੋਕ ਦੇਖਦੇ ਪੁੱਛਦੇ ਆ ਫੋਟੋਆਂ ਵੀ ਖਿੱਚਦੇ ਆ ਬਹੁਤ ਅੱਛੀ ਗੱਲ ਐ ਬੜੀ ਬੱਚੀ ਐ ਹੂੰ ਤੁਸੀਂ ਕਾਰਡ ਵੀ ਨਾਮ ਦੀ ਨਾਲ ਦਵੋਗੇ ਅੱਜ ਕਾਰਡ ਹਾਂ ਜੇ ਸਾਨੂੰ ਕਾਰਡ ਦੀ ਸਿਲਾ ਮਿਲੇਗਾ ਅਸੀਂ ਕਾਰਡ ਵੀ ਨਾਮ ਦੀ ਨਾਲ ਦਵਾਂਗੇ ਜੀ ਬੜਾ ਪਿਆਰ ਨਾਲ ਬੜੇ ਸਿਮਨ ਵਾਲੀ ਚੀਜ਼ ਚੱਲਦੀ ਐ ਬੜੇ ਪਿਆਰ ਨਿਮਰਤਾ ਨਾਲ ਹਾਂਜੀ ਗਾਡੂ ਸ਼ਾਮ ਜੀ ਦਾ ਮੰਦਿਰ ਬਣ ਗਿਆ ਕੋਰਾਲੀ ਵਾਲ ਨੰਬਰ 14 ਮਰੰਡਾ ਰੋਡ ਕੋਰਾਲੀ ਜਾਂਦੇ ਪੁੱਛਦੇ ਆ ਲੋਕ ਠੀਕ ਐ ਬਹੁਤ ਅੱਛੀ ਗੱਲ ਐ ਅੱਛੀ ਗੱਲ ਐ ਲੋਕ ਸਰਮਾ ਜੁੜਨਾਂ ਸੰਸਕਾਰ ਬਦਲਦੇ ਆ ਬੱਚਿਆਂ ਦੇ ਸੰਸਕਾਰ ਬਦਲਦੇ ਬਹੁਤ ਵੱਡੀ ਗੱਲ ਹੈ ਕਿ ਇੱਕ ਕੰਮ ਨੂੰ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ ਉਹ ਆਪ ਕੋ ਕੁਦਰਤ ਆਪ ਹੀ ਕਰਾਂਦੀ ਹੈ ਆਪੇ ਕੁਦਰਤ ਸੱਚ ਕੇ ਆਪੇ ਕਰੇ ਵਿਚਾਰ ਉਹਦੀ ਖੇਡ ਉਹ ਆਪ ਹੀ ਜਾਣਦਾ ਹੈ بس ਇਹਨੇ ਕਿ ਅਸੀਂ ਤਾਂ ਉਹਦੇ ਪਾਤਰ ਬਣਦੇ ਸਾਰੇ ਬਾਕੀ ਕਰਵਾਉਣ ਵਾਲਾ ਪਰਮਾਤਮਾ ਆਪ ਹੈ ਠੀਕ ਹੈ ਵਾਈ ਗੁਰੂ ਜੀ ਵਾਈ ਗੁਰੂ ਜੈ ਸ਼੍ਰੀ ਸ਼ਾਮ ਸ਼ਾਮ ਨਾਮ ਕੀ लूट ਮਚੀ ਹੈ लूट सके तो लूट ਫਿਰ ਪਛਤਾਏ ਜਬ ਪ੍ਰਾਨ ਜਾਣਗੇ ਛੂਟ ਕ੍ਰਿਪਾ ਕਰ ਬਾਬਾ ਕੀਰਤਨ ਕਰਵਾਉਂਗਾ ਕੀਰਤਨ ਕਰਵਾਉਂ ਐਸਾ ਇਤਿਹਾਸ ਬਣਾ ਦੂੰਗਾ ਸਭੀ ਕੋਰਾਈ ਨਿਵਾਸੀਆਂ ਕੋ ਬੇਨਤੀ ਹੈ ਕਿ ਹੁਮ ਹਮਾ ਕੇ ਵਾਰ ਨੰਬਰ 14 ਨੇੜੇ ਲਾਲਾ ਲਾਪੀ ਮਰੰਡਾ ਰੋਡ ਬੜਾਲੀ ਰੋਡ 4 ਤਰੀਕ ਦਿਨ ਸ਼ਨੀਵਾਰ ਨੂੰ ਹੁਮ ਹਮਾ ਕੇ ਪਹੁੰਚੋ ਖਾਟੂ ਸ਼ਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਬਲਹਾਰੇ ਕੇ ਸਾਰੇ ਕੀ ਜੈ